ਵਾਹਿਗੁਰੂ। ਡੇ ਟੂ ਜੀ ਸਟਾਰਟ। ਵਾਹਿਗੁਰੂ ਜੀ। ਚਲਿਏ। ਬਹੁਤ ਇਕੱਠ ਹੋ ਰਿਹਾ ਤੇ ਅੱਗੇ ਆਪਾਂ ਨੇ ਨਿਹੰਗ ਸਿੰਘ ਨੇ ਆਉਣਾ ਪ੍ਰੋਗਰਾਮ, ਉਹ ਦਿਖਾਵਾਂਗੇ ਤੁਹਾਨੂੰ ਅੱਗੇ। ਆਹ ਦੇਖੋ ਜੀ ਅਨੰਦਪੁਰ ਸਾਹਿਬ ਵਾਲਾ ਅਜੂਬਾ। ਇੱਧਰ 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 ਹੋ ਜਾ। ਓਹਾ, ਇਹ ਇੱਧਰ ਨੂੰ ਐਂਟਰੀ ਆ ਉਰੇ, ਹਲੇ ਐਂਟਰੀ ਆਪਾਂ ਉੱਧਰ ਇਕੱਠ ਬਹੁਤ ਆ, ਉਹ ਤਾਂ ਬਾਅਦ ਚ ਦੇਖਦੇ ਆ। ਪਹਿਲਾਂ ਆਪਣੇ ਨਿਹੰਗ ਸਿੰਘ ਦਾ ਪ੍ਰੋਗਰਾਮ ਆਪਾਂ ਉਹ ਦੇਖਣਾ, ਉਹ ਦਿਖਾਉਣੇ ਆ। ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ ਤੇ ਸਾਰੇ ਜਥੇਬੰਦੀਆਂ ਇਹਨਾਂ ਇਕੱਠੀਆਂ ਹੋ ਰਹੀਆਂ ਨੇ ਤੇ ਗਿਆਰਾਂ ਬਾਰਾਂ ਵਜੇ ਕਹਿੰਦੇ ਨੇ। ਬੰਦ ਆ ਵੀਰੇ, ਜਾਣ ਨਹੀਂ ਦਿੰਦੇ।
ਥੱਲੇ ਤੋਂ ਐਂਟਰੀ ਹੈ ਭਾਜੀ।
ਅੱਛਾ, ਥੱਲੇ ਐਂਟਰੀ ਆ, ਓਕੇ। ਇਹ ਪਾਲਕੀ ਸਾਹਿਬ ਆ ਜੀ।
ਬਾਬੇ ਦਾ ਵਿਆਹ ਹੋਵੇ, ਮਾਲਕਾ ਕਿਰਪਾ ਕਰੋ, ਆਉਂਦੇ ਸਾਲ ਨੂੰ ਆਪਣਾ ਜੀਵਨ ਸਾਥੀ ਨਾਲ ਲੈ ਕੇ ਆਵੇ।
ਸਤਿ ਸ੍ਰੀ ਅਕਾਲ।
ਜੀ ਤੁਹਾਡਾ ਵਿਆਹ ਹੋਵੇਗਾ ਆਉਂਦੇ ਰੋਜ਼।
ਇਹਦਾ ਪਹਿਲੇ ਹੀ ਲੰਬਾ ਇੰਨਾ ਟਰੈਕਟਰ ਸੋਨਾਲੀਕਾ ਦੇ ਬੰਪਰ ਦੇਖ, ਹੋਰ ਲੰਬਾ ਲਾ ਕੇ ਹੋਰ ਲੰਬਾ ਕਰਿਆ ਪਿਆ। ਇੱਕ ਇਹ ਪਾਲਕੀ ਸਾਹਿਬ ਆ ਗਈ, ਕਈ ਪਾਲਕੀ ਸਾਹਿਬ ਨੇ ਤੇ ਇਹਨਾਂ ਦੇ ਕਈ ਜਥੇ ਨੇ, ਅਲੱਗ-ਅਲੱਗ ਸਾਰੇ ਜਾ ਰਹੇ ਨੇ।
ਨਾ ਸਿੰਪਲ ਆ। ਦੇਖੋ ਜੀ।
ਔਰੰਗਜ਼ੇਬ ਦੇ ਕੋਲੋਂ ਦੀ ਦੁਹਾਈ ਨਹੀਂ ਸੀ ਮੰਨਦੇ। ਆਣ ਕੇ ਸਿੱਖ ਤੇ ਬਾਬਾ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਸੀਸ ਦੇ ਕੇ ਸਨਾਤਨ ਕਰਦੇ ਔਰ ਇਹ ਗਵਾਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਥ ਦਿੱਤੀ ਹੈ। ਕੋਈ ਅਕ੍ਰਿਤਗਣ ਹੋ ਕੇ ਇਸ ਕੁਰਬਾਨੀ ਨੂੰ ਵਿਸਾਰ ਦੇਵੇ, ਵੱਖਰਾ ਵਿਸ਼ਾ ਹੈ। ਕਿਉਂਕਿ ਕਿਰਪਾ ਰਾਮ ਸਨਾਤਨ ਦੇ ਆਗੂ ਪੰਜ ਸੌ ਸੰਤਾਂ ਦਾ ਵਫਦ ਬਣ ਕੇ ਆਏ ਕਰਨ ਦੇ ਵਿੱਚ ਪ੍ਰਧਾਨ ਇਹਨਾਂ ਦੇ ਦੇਸ਼ ਦੋ
ਹਾਂਜੀ। ਦੇਖੋ ਬਾਬੇ ਇਕੱਠ।
ਦੋਨਾਂ ਧਿਰਾਂ ਜੰਗ ਲੜ ਕੇ ਕਿਲੇ ਤੇ ਕਬਜ਼ਾ ਕਰ ਲਵੇਗਾ, ਉਹਦੀ ਫਤਿਹ ਹੋਵੇ, ਸ਼ਾਨ ਨਾਲ ਜਵਾਨੇ ਜਾਵੇ।
ਲਾ ਦੇ ਕੋਈ ਨਾ, ਲਾ ਦੇ ਲਾ ਦੇ।
ਜਾਵੇ ਪਾਉਣੇ, ਨਗਾਰੇ ਵੱਜਣੇ, ਸ਼ੰਖ ਫੂਕਣੇ, ਢੋਲੇ ਵੱਜਣੇ, ਦਮਾਮੇ ਵੱਜਣੇ।
ਚੱਲਦੀ ਆ ਬਰਸਾਤ ਪੂਰੀ ਰੰਗਾਂ ਦੀ, ਰੰਗ ਬਰੰਗੇ ਰੰਗ ਬਰੰਗੇ ਰੰਗ ਬਰੰਗੇ। ਉਹ ਕਿੱਥੇ ਡਾਂਗੇ? ਲਾ ਦੋ ਲਾ ਦੋ ਲਾ ਦੋ ਲਾ ਦੋ, ਗੁੱਸੇ ਨਹੀਂ ਹੋਣਾ, ਲਾਈ ਚੱਲੋ ਪੂਰਾ ਐਨ। ਸਭ ਰੰਗਾਂ 'ਚ ਰੰਗੇ ਪਏ ਨੇ ਭਾਈ ਮਿੱਤਰੋ, ਸਿੱਖਾਂ ਦਾ ਹੋਲਾ ਮੁਹੱਲਾ, ਦੁਨੀਆ ਦੀ ਹੋਲੀ। ਤੇ ਅੱਜ ਬੁਰਾ ਹਾਲ ਹੋਇਆ ਪਿਆ ਸਾਡਾ, ਆਪਦਾ ਵੀ ਹੋਇਆ ਪਿਆ, ਦਿਖਾਉਂਦੇ ਆ। ਇੰਟਰਵਿਊ ਲੈ ਰਹੀ ਆ ਜੀ ਮੁੰਡਿਆਂ ਦੀ, ਧਰਤੀ ਧੱਕ ਵਾਲਿਆਂ ਦੀ। ਕਹਿੰਦੀ ਮੋਡੀਫਾਈ ਜੱਟਾਂ ਦੇ ਟਰੈਕਟਰ ਤਾਂ ਇਦਾਂ ਹੀ ਹੁੰਦੇ ਨੇ, ਜਿੰਨੇ ਟਰੈਕਟਰ ਆਉਨੇ ਜੱਟਾਂ ਨੇ ਉੱਪਰ ਲਾਏ ਪਏ ਨੇ ਇਹਦੇ। ਬਾਈ ਇੱਕ ਲੱਖ ਪਚਾਸੀ ਹਜ਼ਾਰ ਦੇ ਦਾ ਬੈਕ ਵਾਲੇ ਟਾਇਰ ਨੇ ਤੇ ਫਰੰਟ ਵਾਲੇ ਟਾਇਰ ਪਾ ਕੇ ਟੋਟਲ ਤਿੰਨ ਲੱਖ ਰੁਪਏ ਦੇ ਟਾਇਰ ਟਾਇਰ ਨੇ। ਆ ਬੀਬਾ ਇੰਟਰਵਿਊ ਲੈ ਰਹੀ ਆ, ਕਹਿੰਦੀ ਦੁਨੀਆ ਖੜ ਖੜ ਦੇਖਦੀ ਆ ਟਰੈਕਟਰ ਨੂੰ, ਐਵੇਂ ਥੋੜਾ ਯਾਰ। ਕਮ ਸੇ ਕਮ ਮੈਂ ਬਾਈਆਂ ਨੂੰ ਪੁੱਛਿਆ ਸੀ ਰਾਤ ਆਪਾਂ ਨੂੰ ਮਿਲੇ, ਕਹਿੰਦੇ ਸਾਢੇ ਪੰਜ ਲੱਖ ਦੇ ਕਰੀਬ ਇਹਦੇ ਰੁਪਈਆ ਉੱਪਰ ਲੱਗ ਚੁੱਕਿਆ। ਬਾਕੀ ਟਾਇਰ ਟੂਰ ਕਈ ਘਰੇ ਵੀ ਪਏ ਨੇ। ਤੇ ਹਰੇਕ ਚੀਜ਼ ਡਿਫਰੈਂਟ ਕਰੀ ਹੈ, ਕਹਿੰਦੇ ਵੀ ਆਹ ਟਾਇਰ ਕਿਸੇ ਕੋਲ ਨਹੀਂ ਪਾਏ ਵੇ। ਸਹੀ ਗੱਲ ਆ, ਆਹ ਸਾਈਜ਼ ਟਾਇਰ ਕਿਸੇ ਦੇ ਨਹੀਂ ਪਾਏ ਵੇ, ਆਪਾਂ ਤਾਂ ਇਹ ਪਾਏ ਤੀ। ਤੇ ਬੈਕ ਵਾਲੇ ਹੈਗੇ ਨੇ ਛੱਬੀ ਨੰਬਰ ਟਾਇਰ ਹੀ। ਹਾਲ ਆ ਕੇ ਸਾਰਿਆਂ ਨੇ ਹੱਲਾ ਬੋਲਦਾ, ਰੰਗੋ ਰੰਗ ਪਿੰਕੇ ਪਿੰਕ ਕਰਤੇ।
ਇਹਨੂੰ ਬਹੁਤ ਲੱਭਿਆ, ਮੈਂ ਕਿਹਾ ਸਾਰਿਆਂ ਨੂੰ ਲੈਦਾ ਦਿਸੂ, ਇਹੀ ਨਹੀਂ ਕਿਤੇ ਦਿਸਿਆ। ਓਏ ਓਏ, ਬੁਰਾ ਹਾਲ। ਐਂ ਵੀ ਕਹਦਾ ਕਰੋ ਬਾਅਦ ਚ। ਓਏ ਆਉਂਦਾ ਕਿ ਪਹਿਚਾਣ ਚ ਕੋਈ ਨਹੀਂ ਆਉਂਦਾ। ਫੇਰ ਕੀ ਹੋ ਗਿਆ? ਆਏ ਹਾਏ,
ਹੈਪੀ ਹੋਲੀ ਕਹਿੰਦੀ ਸੀ।
ਹੈਪੀ ਹੋਲਾ ਮਹੱਲਾ, ਹੋਲੀ ਨਹੀਂ ਹੋਲਾ ਮਹੱਲਾ। ਇੱਥੇ ਕੈਨੇਡਾ ਅਮਰੀਕਾ ਸਾਰੇ ਨੇ ਭਾਈ, ਆਜੋ।
ਭਾਜੀ ਸਾਰੇ
ਹੈਂ,
ਸਾਰੇ ਅਮਰੀਕਾ ਵਾਲੇ ਖੜੇ, ਸਾਰੇ ਅਮਰੀਕਾ ਵਾਲੇ, ਇੰਡੀਆ ਵਾਲੇ।
ਸਾਰੇ ਅਮਰੀਕਾ ਵਾਲੇ ਨੇ, ਆ ਡੌਂਕੀ ਵਾਲੇ ਨੇ ਸਾਰੇ, ਡੌਂਕੀ ਵਾਲੇ। ਹੌਲੀ ਹੌਲੀ ਸਾਰੇ ਬੇਪਛਾਣ ਹੋਏ ਪਏ ਆ। ਹੈਂ, ਚੱਲ ਵਧੀਆ, ਕਿਹਨੂੰ ਪਤਾ ਨਹੀਂ ਲੱਗੂ ਕਿਹੜਾ ਕੀ ਕਰਦਾ। ਟਰੈਕਟਰ ਬਹੁਤ ਲੋਕਾਂ ਨੇ ਮਤਲਬ ਰੁਪਈਏ ਲਾਏ ਹੋਏ ਨੇ ਸ਼ੌਂਕ ਨਾਲ, ਬਹੁਤ ਸਜਾ ਸਜਾ ਰੱਖੇ ਉਹਨਾਂ ਟਾਇਰ ਮੂਹਰਲੇ, ਜਿਵੇਂ ਉਹ ਸੋਨਾਲੀਕਾ ਏ, ਚੰਗੇ ਰੁਪਈਏ ਲਾਏ ਹੋਏ ਨੇ। ਗੱਗੀ ਸੱਠ ਸੱਠ ਬਹੁਤ ਨੇ। ਸਵਰਾਜ, ਹਾਲੈਂਡ, ਸੋਨਾਲੀਕਾ, ਆਲਮੋਸਟ ਸਾਰੇ ਹੀ ਟਰੈਕਟਰ ਆਏ ਹੋਏ ਨੇ, ਕੋਈ ਹੋਊ। ਆ ਬੱਲੇ ਬਾਬਾ, ਆਓ ਦੇਖ।
ਹਾਂ।
ਬਾਬਾ ਕਿੱਥੇ ਵਗ ਗਿਆ? ਲੱਭ ਗਿਆ, ਲੱਭ ਗਿਆ ਬਾਬਾ, ਲੱਭ ਗਿਆ। ਊਂ ਤਾਂ ਬਹੁਤ ਦੂਰ ਆ, ਦੋ ਝੰਡੇ ਫੜੂ ਹੋਣਾ।
ਸੰਗਤ ਦੀ ਬੇਨਤੀ ਹੈ, ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਵੀ ਰਸਤਾ ਬੰਦ ਕਰੋ, ਸੰਗਤ ਦੇ ਉੱਧਰ ਕਿਸੇ ਪਾਸੇ ਦੀ ਕਰੋ। ਇਹ ਚੀਜ਼ਾਂ ਜਿਹੜੀਆਂ ਧਿਆਨ ਰੱਖਣੀਆਂ, ਆਪਾਂ ਪ੍ਰਸ਼ਾਸਨ ਨੂੰ ਬੇਨਤੀ ਹੈ।
ਕਿਆ ਬਾਤ ਆ ਬਾਈ, ਕਿਆ ਬਾਤ ਆ, ਬਾਬੇ ਨੇ ਕੋਕੇ ਜੜਤੇ। ਔਰ ਇਕੱਠ ਵਧੀ ਜਾਂਦਾ, ਇੱਧਰ ਵੀ ਭਰ ਗਿਆ।
ਵਾਹ, ਲਓ ਜੀ ਲਓ, ਬੁੱਢਾ ਦਲ ਪੰਜਵਾਂ ਤਖਤ। ਆਹ ਲਓ ਊਂਠ ਜੀ, ਕਰੋ ਦਰਸ਼ਨ ਜੀ। ਇਹ ਆਪਣੇ ਜਿਹੜੇ ਮੂਹਰੇ ਖੜੇ ਸੀ ਗੱਡੀ ਦੇ ਵਿੱਚ ਬੁੱਢਾ ਦਲ ਦੇ ਜਿਹੜੇ ਜਥੇਦਾਰ ਨੇ ਮੇਨ ਉਹ ਸੀ, ਤੇ ਨਾਲ ਸਾਰੀਆਂ ਫੌਜਾਂ ਇਹਨਾਂ ਦੀਆਂ। ਬਹੁਤ ਨਿਹੰਗ ਸਿੰਘ ਆਏ ਪਏ ਨੇ, ਬਹੁਤ ਜ਼ਿਆਦੇ, ਕਿਉਂਕਿ ਮੇਨ ਇਹ ਲਾਡਲੀਆਂ ਫੌਜਾਂ ਨੇ ਗੁਰੂਆਂ ਦੀਆਂ। ਉਰੇ ਅੱਜ ਦੇ ਦਿਨ ਆਪਣਾ ਖਾਲਸਾ ਪੰਥ ਸਾਜਿਆ ਗਿਆ ਸੀ। ਵਾਹਿਗੁਰੂ। ਸਾ ਖਾਲਸਾ ਖਾਲਸਾ ਫਤਿਹ ਫਤਿਹ। ਆਪਾਂ ਵੀ ਟਰਾਲੀ ਕੋਲ ਜਾ ਰਹੇ ਸੀ ਤੇ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਈ ਜਾਂਦੇ ਆ Hola Mohalla Shri Anandpur Sahib ਜੀ। ਤੁਹਾਨੂੰ ਆਪਦੇ ਹਾਲ ਦਿਖਾਉਣੇ ਆ ਉਰੇ। ਚਲੋ ਪ੍ਰਾਊਡ ਵਾਲੀ ਗੱਲ ਇਹ ਹੈ ਜੀ, ਆਪਣੇ ਸਿੱਖਾਂ ਦਾ ਹੋਲਾ ਮਹੱਲਾ ਦੁਨੀਆ ਦੀ ਹੋਲੀ ਆ, ਠੀਕ ਆ ਜੀ। ਤੇ ਇੱਕ ਦੂਜੇ ਦੇ ਰੰਗ ਲਾਉਂਦੇ ਨੇ, ਪਿਆਰ ਵੱਧਦਾ, ਕਿਸੇ ਨੂੰ ਜਵਾਬ ਨਹੀਂ ਦੇਣਾ ਕੋਈ ਵੀ ਇਹ ਰੰਗ ਲਾਉਂਦਾ ਤੁਹਾਡੇ। ਤੁਹਾਨੂੰ ਮੈਂ ਆਪਦੀ ਹਾਲ ਦਿਖਾਉਣਾ, ਆਹ ਦੇਖ ਲਓ ਹਾਲ।
ਲੈ ਬੋਲ, ਕੀ ਬੋਲੇਗਾ ਤੈਨੂੰ ਵਿੱਚ? ਕਿਉਂ ਲੈ ਫੇਰ ਕਿਉਂ ਚ ਕੀ ਆ? ਸਾਰੇ ਤਾਂ ਇੱਕੋ ਸਾਰ ਦੇ ਹੋਏ ਪਿਆ ਰੰਗ ਬਰੰਗੇ ਕਿ ਨਹੀਂ?
ਹੋਲਾ ਮਹੱਲਾ ਬਾਈ।
ਹਾਂ।
ਪੁੱਛ ਲਈ ਮੇਰੇ ਬਾਰੇ, ਪੁੱਛ ਲਈ ਜਾਏ ਵੀਡੀਓ ਚ।
ਆਏ ਹਾਏ ਹੈ,
ਇਹਦੇ ਬਾਰੇ ਪੁੱਛ ਪੁੱਛ ਲਈ ਕਿ ਵੀ ਮੁੰਡਾ ਕੌਣ ਹੈ, ਸ਼ਾਇਦ ਕੋਈ ਨਾ ਜਾਣਦਾ ਹੋਵੇ।
ਇਹ ਮੁੰਡਾ ਜੱਟ ਹੈ, ਜੱਟ ਹੈ ਉਤਪੁਰ ਦਾ ਹੈ।
ਖੱਬੀ ਬਾਂਹ ਗੈਰੀ ਵੜਿੰਗ।
ਖੱਬੀ ਬਾਂਹ ਜੀ, ਭਗਵੰਤ ਮਾਨ ਦਾ ਰਿਸ਼ਤੇਦਾਰ ਹੈ ਇਹ। ਹਲੇ ਕਿੱਥੇ ਲੰਘਣ ਦੇ ਜਾਂਦੇ ਆਪਾਂ ਨੂੰ? ਓ ਖਾਲੀ। ਇਹ ਖਬਰਾਂ ਵਾਲੇ ਕਦ ਤੱਕ ਚੱਲਣਗੇ, ਕਿੰਨੇ ਕਹਣਗੇ ਮਗਰ? ਸਾਰਾ ਇਕੱਠ ਤੇ ਸਵੇਰ ਦਾ ਹੋ ਰਿਹਾ, ਹੁਣ ਸਾਰੇ ਲੋਕ ਆ ਰਹੇ ਨੇ। ਹੁਣ ਤਾਂ ਗੱਡੀਆਂ ਗੁੱਡੀਆਂ ਵਾਲੇ ਨੇ, ਘੋੜੇ ਘੂੜੇ ਤਾਂ ਲੰਘੇ ਸਭ, ਘੋੜੇ ਘੂੜੇ ਹਾਥੀ ਹੁੰਤੀ ਸਾਰਾ ਕੁਝ। ਉਹ ਹਾਥੀ ਵੀ ਆ ਰਿਹਾ ਮਗਰ।
ਵਿਧੀ ਚੰਦ ਬਾਬਾ ਆ ਗਿਆ ਤੇ ਵਿਧੀ ਚੰਦ ਮੋਗੇ ਵਾਲਾ, ਵਿਧੀ ਚੰਦ ਬਾਬਾ ਆ ਗਿਆ।
ਹੈ
ਹਾਂ, ਪੂਰੀ ਕਢਾਈ ਆ,
ਇਹ
ਪੂਰੀ ਆਹੀ ਆਹੀ ਆ, ਮੇਨ ਆਹੀ ਆ, ਮੈਨੂੰ ਪਤਾ।
ਓਏ
ਇਹੀ ਇਹੀ ਆ, ਮੇਨ ਇਹੀ।
ਪਬਲਿਕ ਦੇਖ ਨਾਲ ਕਿੰਨੀ ਆ।
ਗੋਰੇ ਵੀ ਨੇ ਵੀਰੇ, ਵਿੱਚ ਨਿਹੰਗ ਬਣੇ।
ਹਾਂ ਹਾਂ, ਗੋਰੇ ਬਣੇ ਹੋਏ ਨੇ।